ਉਹ ਜਾਖੜ ਸਾਹਿਬ ਨਹੀਂ ਸਾਰੇ ਗੱਡੀ 'ਚ ਬੈਠ ਕੇ ਆਓ ਖੜੇ ਆ।
ਪਲੀਜ਼ ਥੋੜੀ ਗੱਲਬਾਤ ਦੱਸ ਦਿਓ, ਜਿਹੜੇ ਆਰੋਪ ਲਗਾਏ ਜਾ ਰਹੇ ਨੇ
ਇੱਕ ਮਿੰਟ, ਧੱਕਾ ਨਾ ਵੱਜੇ ਬੇਟਾ। ਅਰੇ ਸਿਕਿਉਰਿਟੀ ਵਾਲੇ ਆਪਣੇ,
ਸਰਕਾਰ ਦੇ ਮੰਤਰੀਆਂ ਵੱਲੋਂ, ਆਰੋਪ ਲਗਾਏ ਜਾ ਰਹੇ ਨੇ ਪੰਜਾਬ
ਬਿੱਟੂ ਸਾਹਿਬ,
ਇੱਕ ਮਿੰਟ ਤਾਂ ਰੁਕੋ, ਇੱਕ ਮਿੰਟ ਤਾਂ ਰੁਕੋ।
ਕਿਵੇਂ ਦੇਖਦੇ ਹੋ ਤੁਸੀਂ ਕਿ ਸੋਲਾਂ ਸੌ ਕਰੋੜ ਦਾ ਪੈਕੇਜ ਮਹਿਜ਼ ਨਹੀਂ ਹੈ ਪੰਜਾਬ ਲਈ?
ਮੈਂ ਕਿਹਾ ਹਾਂਜੀ,
ਅੱਛਾ ਬਿੱਟੂ ਸਾਹਿਬ, ਰਵਨੀਤ,
ਪੰਜਾਬ ਲਈ ਕਹਿ ਰਹੇ ਨੇ ਬਹੁਤ ਘੱਟ ਪੈਕੇਜ ਦਿੱਤਾ ਗਿਆ, ਆਰੋਪ ਲਗਾਏ ਜਾ ਰਹੇ।
ਨਹੀਂ ਪੈਕੇਜ ਕਿੱਥੇ ਆ ਇਹ?
ਜੀ।
ਪੈਕੇਜ ਥੋੜੀ ਆ ਇਹ। ਇਹ ਤਾਂ ਪਹਿਲੀ ਮੁੱਢਲੀ ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ।
ਮੁੜ ਬਾਈ ਮਾਈਕ ਫੜਾਓ।
ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਜੀ, ਤੇ ਜਿਵੇਂ ਆਰੋਪ ਲਗਾਏ ਜਾ ਰਹੇ ਨੇ ਪੰਜਾਬੀ ਪੰਜਾਬੀ ਦੀ ਬੇਇੱਜ਼ਤੀ ਕੀਤੀ ਗਈ ਹੈ, ਪੰਜਾਬ ਦੀ ਬੇਇੱਜ਼ਤੀ ਕੀਤੀ ਗਈ ਹੈ,
ਅੱਛਾ ਮਨੀਸ਼ ਸਿਸੋਦੀਆ ਹੋਰੀ ਕਹਿੰਦੇ ਪਏ ਨੇ, ਮਨੀਸ਼ ਸਿਸੋਦੀਆ ਮਨੀਸ਼ ਸਿਸੋਦੀਆ ਕਹਿੰਦੇ ਪਏ ਨੇ ਕਿ ਜਿਹੜਾ ਪ੍ਰਧਾਨ ਮੰਤਰੀ
ਹੈ
punjab ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈਗੀ ਹੈ।
ਕਿਨੇ?
ਆ ਮੁੰਡਿਆ ਸਾਹਿਬ ਨੇ ਕਹਿੰਦੇ ਕਿ punjab ਦੇ ਪੰਜਾਬੀ ਬੋਲਣ
ਮੁੰਡੀਆ? ਨਹੀਂ ਨਹੀਂ, ਮੁੰਡੀਆ punjab ਆ? ਮੁੰਡੀਆ ਹੀ ਇਕੱਲਾ punjab ਆ? ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ।
ਮਨੀਸ਼ ਸਿਸੋ ਇਧਰ ਬਿੱਟੂ ਸਾਹਿਬ, ਮਨੀਸ਼
ਇੱਕ ਬਾਰਾਂ ਹਜ਼ਾਰ ਇੱਕ ਬਾਰਾਂ ਹਜ਼ਾਰ ਕਰੋੜ ਦੇ ਪੈਕੇਜ ਨੂੰ ਲੈ ਕੇ ਗੱਲ ਕੀਤੀ ਗਈ ਹੈ।
ਨਹੀਂ, ਇੱਕ ਮੇਰੀ ਗੱਲ ਸਮਝੋ, ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ punjab ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹੇ ਤੇ ਹੋਣਾ ਨਹੀਂ।
ਸਿਸੋਦੀਆ
ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ, ਰੋਕੀਆਂ ਸੀ ਗੱਡੀਆਂ। ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ punjab ਤੋਂ ਦੂਰ ਰੱਖੀਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ ਹੁਣ।
ਅੱਛਾ ਮਨੀਸ਼ ਮਨੀਸ਼ ਸਿਸੋਦੀਆ ਦਾ ਕਹਿੰਦੇ ਵੀ ਜਿਹੜਾ ਪ੍ਰਧਾਨ ਮੰਤਰੀ
ਛੱਡ ਯਾਰ, ਕਿਹੜਾ ਸਿਸੋਦੀਆ?
ਹਰਪਾਲ ਚੀਮਾ ਜੀ ਨੇ ਹਰਪਾਲ ਚੀਮਾ ਜੀ
ਮਤਰੇਈ ਮਾਂ ਦਾ ਮਤਰੇਈ ਮਾਂ ਦਾ ਸਲੂਕ ਕਰੇ, ਉਹਨੂੰ ਕੀ ਕਹਿ ਦਈਏ?
ਤੂੰ ਕੀ ਲੱਗਦਾ punjab ਦਾ?
ਨੇ ਚੋਣ
ਸਿਸੋਦੀਆ ਨੂੰ ਪੁੱਛੇ ਕੌਣ ਆ ਤੂੰ ਓਏ?
ਹੂੰ
ਤੂੰ ਤੁਸੀਂ ਤੁਸੀਂ ਲੁੱਟਣ ਆਏ ਹੋਏ ਹੋ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰਿਓਂ।
ਹੂੰ ਕਹਿੰਦੇ ਜੇ ਬੀਜੇਪੀ ਨੇ ਕੁਝ ਕਰਨਾ ਸੀਗਾ ਤਾਂ ਉਹ ਪੈਸੇ ਦੇ ਦਿੰਦੇ, ਵੀਹ ਹਜ਼ਾਰ ਕਰੋੜ punjab ਦਾ ਦੇ ਦੇਣਾ ਸੀਗਾ ਜਿਹੜਾ punjab ਨੂੰ ਦੇਣ ਵਾਲਾ ਸੀ, ਇੰਨਾ ਘੱਟ ਪੈਸਾ ਕਿਉਂ ਦੇਈਏ?
ਕੌਣ ਓਏ ਯਾਰ, ਤੁਸੀਂ ਸਿਸੋਦੀਆ ਦੀ ਕਿਉਂ ਗੱਲ ਕਰਦੇ ਹੋ? ਸਿਸੋਦੀਆ punjab ਦਾ ਏ? ਸਿਸੋਦੀਆ ਸਵਾਲ ਕਰੂਗਾ ਸਾਨੂੰ?
ਹੂੰ
ਉਹ ਕਿੱਥੇ ਦਾ ਏ ਪਤਾ? ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ?
ਦਿੱਲੀ ਦਿੱਲੀ ਤੋਂ ਨੇ।
ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ?
ਹੂੰ ਕਹਿੰਦੇ ਪਰ punjab ਲਈ ਪੈਸੇ ਚਾਹੀਦੇ ਆ।
ਹਰਪਾਲ ਚੀਮਾ ਜੀ ਨੇ ਹਰਪਾਲ ਚੀਮਾ ਜੀ ਨੇ ਬਿੱਟੂ ਜੀ, ਬਿੱਟੂ ਜੀ, एक चीज बता
ਉੱਥੇ ਬਹਿ ਕੇ ਕੱਲੀ ਕੱਲੀ ਗੱਲ ਕਰਾਂਗੇ। ਉਹ ਯਾਰ ਉੱਥੇ ਬਹਿ ਕੇ ਕੱਲੀ ਕੱਲੀ ਗੱਲ।
ਯਾਰ ਉਹ ਧੱਕਾ ਮਾਰਦਾ ਪਿਆ, ਧੱਕੇ ਮਾਰਦੇ ਪਏ ਆ ਯਾਰ।
दीजिए। ਹਰਪਾਲ ਚੀਮਾ ਜੀ ਨੇ ਬਿੱਟੂ ਜੀ।
ਆ।
ਜਿਹੜਾ ਅੰਦਰ।